ਜਿਹੜਾ ਠੱਗੀ ਮਾਰੀ ਹੈ, ਕਿੰਨੇ ਪੈਸੇ ਤੁਹਾਡੇ ਤੋਂ ਲਈ ਸੀ, ਕਿੰਨੇ ਤੁਹਾਡੇ ਵਾਪਸ ਦਿੱਤੇ?
ਵਰਲਡ ਵੀਜ਼ਾ ਐਡਵਾਈਜ਼ਰ ਵਾਲੇ ਨੇ ਜੀ, ਸਾਡੇ ਨਾਲ ਦਸ ਲੱਖ ਪੰਤਾਲੀ ਹਜ਼ਾਰ ਦੀ ਹੋਈ ਹੈ ਜੀ।
ਤੁਸੀਂ ਐਫ ਆਈ ਆਰ ਦਰਜ ਕਰਵਾਈ?
ਨਹੀਂ, ਐਫ ਆਈ ਆਰ ਅੱਜ ਕਰਵਾਉਣ ਆਏ ਸੀ ਜੀ।
ਤੁਸੀਂ ਕਰਵਾਓ।
ਹਾਂ ਜੀ, ਹੁਣ ਜਿਹੜੇ ਨਾਲ ਨਾਲ ਦੇ ਨਾਲ ਗੱਲ ਹੁੰਦੀ ਹੈ, ਜਿਹਨਾਂ ਨੇ ਕਰਵਾਈ ਆ, ਉਹਨਾਂ ਦੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਸਾਨੂੰ ਇਹਨਾਂ ਨੇ ਕੁਛ ਦਿਨ ਬਾਅਦ ਸਾਨੂੰ ਦੱਸਿਆ ਕਿ ਤੁਹਾਡੀ ਰਿਫਿਊਜ਼ਲ ਆ ਗਈ ਹੈ। ਸਾਨੂੰ ਵੀ ਅਸੀਂ ਕਿਹਾ ਵੀ ਸਾਡੇ ਪੈਸੇ ਤੋਂ ਰਿਫੰਡੇਬਲ ਕਰ ਦਿਓ, ਜਿਹੜੇ ਵੀ ਕੱਟਣੇ ਆ ਉਹ ਕੱਟ ਲਓ। ਅਤੇ ਉਹਨਾਂ ਨੇ ਸਾਨੂੰ ਤਿੰਨ ਚੈੱਕ ਬਣਾ ਕੇ ਦਿੱਤੇ ਸੀ, ਦੋ ਲੱਖ ਛਪੰਜਾ ਹਜ਼ਾਰ ਛੇ ਸੌ ਕੇ ਚੈੱਕ ਥੇ।
ਇਹ ਚੈੱਕ ਦਿੱਤੇ ਆ ਤੁਹਾਨੂੰ?
ਇਹ ਅਸੀਂ ਬੈਂਕ 'ਚ ਲਾਏ ਸੀ। ਪਹਿਲਾ ਚੈੱਕ ਲਾਇਆ ਥਾ ਸੋਲਾਂ ਚਾਰ को, ये पहले बाउंस हो गया। ये बैंक की उसने स्टेटमेंट दी है कि ये बाउंस है, इसमें खाते में सिर्फ ਪੰਜਾਹ ਰੁਪਏ थे। ਇਹਨਾਂ ਨੇ ਸਾਨੂੰ ਦੱਸਿਆ ਗਾ ਵੀ ਤੁਹਾਡੇ ਪੈਸੇ ਕੱਟੇ ਜਾਣਗੇ। ਸਾਡੇ ਨਾਲ ਐਗਰੀਮੈਂਟ ਹੋਇਆ ਵੀ ਅਸੀਂ ਕਿਹਾ ਵੀ ਕੱਟ ਲਓ। ਸਾਨੂੰ ਸੱਤ ਲੱਖ ਕੁਛ ਕੁ ਰੁਪਈਏ ਮੋੜਨੇ ਸੀ ਸਰ, ਇਹਨਾਂ ਨੇ ਕੁਛ ਵੀ ਨਹੀਂ ਮੋੜਿਆ।
ਹੂੰ ਕੋਈ ਐਗਰੀਮੈਂਟ ਕਿੱਥੇ ਆ ਉਹ?
ਐਗਰੀਮੈਂਟ ਇਹ ਆ
ਆਪਾਂ ਫਾਈਲ ਲਵਾਈ ਤੇ ਆਪਣੀ ਵੀ ਠੱਗੀ ਵੱਜੀ, ਆਪਣਾ ਵੀ ਗਿਆਰਾਂ ਬਾਰਾਂ ਲੱਖ ਰੁਪਈਆ ਅੜਿਆ। ਉਹਦੇ ਵਿੱਚ ਉਹਨਾਂ ਨੇ ਕੁਛ ਕੁ ਮੈਨੂੰ ਦਿੱਤੇ। ਆਹ ਮੇਰਾ ਐਗਰੀਮੈਂਟ ਹੋਇਆ ਸੀਗਾ, ਆਹ ਖੁਸ਼ਪਾਲ ਦੇ ਸਾਈਨ ਸੀਗੇ ਤੇ ਇਹਨਾਂ ਨੇ ਵੀ ਇੱਥੇ ਮੈਂਸ਼ਨ ਕੀਤਾ, ਗਵਰਨਮੈਂਟ ਦੀ ਸਟੰਪ ਵਗੈਰਾ ਲੱਗੀ ਆ। ਉਹਨਾਂ ਨੂੰ ਫੋਨ ਲਾਈਦਾ, ਕਦੇ ਉਹਨਾਂ ਨੇ ਫੋਨ ਨਹੀਂ
ਲਾਓ
ਕਦੇ ਉਹਨਾਂ ਦਾ ਫੋਨ ਨਹੀਂ।
ਚੱਕਿਆ, ਸਵਿਚ ਆਫ ਹੁੰਦੇ ਨੇ ਸਾਰਿਆਂ ਦੇ।
ਫੋਨ, ਲਾਓ ਉਹਨਾਂ ਨੂੰ।
ਹੁਣ ਕਈ ਵੀਰ ਭਰਾ ਨਾਲ ਇਹੋ ਜਿਹੇ ਨੇ ਜਿਨ੍ਹਾਂ ਦੇ ਹਲੇ passport document ਉਹਨਾਂ ਕੋਲ ਆ।
The number you are calling is either switched off or not reachable at the moment.
ਇਹ ਮਾਲਕ ਦਾ ਨੰਬਰ ਆ,
ਇਹ ਜਿਨ੍ਹਾਂ ਨੇ ਪੈਸੇ ਲਏ
आपके द्वारा।
ਸਬ ਮੈਨੇਜਰ ਜਿਹਨੂੰ ਪੈਸੇ
ਸਬ ਮੈਨੇਜਰ ਮਾਲਿਕਾ ਜੀ ਨੂੰ ਕਹਿ ਰਹੇ।
ਸਭ ਮੈਨੇ
ਮਲਿਕਾ।
बाईस
ਆਹ ਕੰਪਲੇਂਟ ਹੋਈ ਆ ਬਾਈ ਤਰੀਕ ਨੂੰ ਤੇ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ।
तारीख को, इक्कीस जून को मेरी कंप्लेंट हुई है, पर कोई सुनवाई नहीं हो रही है।
ਪ੍ਰਸ਼ਾਸਨ ਨੂੰ ਚਾਹੀਦਾ ਜਿਹੜਾ ਬੱਚਿਆਂ ਨਾਲ ਐਡਾ ਵੱਡਾ ਧੋਖਾ ਹੋਇਆ, ਫਰਾਡ ਹੋਇਆ, ਕੋਈ ਜ਼ਮੀਨ ਵੇਚ ਕੇ ਪੈਸੇ ਦੇਣ ਡਿਆ, ਕੋਈ ਵਿਆਜੀ ਚੁੱਕ ਕੇ ਦੇਣ ਡਿਆ ਵਾ।
ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ। ਪੰਜਾਬ ਦੇ ਵਿੱਚੋਂ ਲੋਕ ਲਗਾਤਾਰ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਕੰਮ ਦੇ ਲਈ ਤੇ ਆਪਣਾ ਰੁਜ਼ਗਾਰ ਦੇ ਲਈ ਤੇ ਨਾਲ ਹੀ ਜਿਹੜਾ ਪੜ੍ਹਾਈ ਕਰਨ ਦੇ ਲਈ ਵਿਦੇਸ਼ਾਂ ਵੱਲ ਜਾ ਰਹੀ ਹੈ। ਤਾਂ ਉਸੇ ਦੇ ਚੱਲਦਿਆਂ ਬਹੁਤ ਸਾਰੇ ਨੌਜਵਾਨਾਂ ਦੇ ਨਾਲ ਠੱਗੀਆਂ ਜਿਹੜੀਆਂ ਨੇ ਉਹ ਇਮੀਗ੍ਰੇਸ਼ਨਾਂ ਦੇ ਵੱਲੋਂ ਮਾਰੀਆਂ ਜਾ ਰਹੀਆਂ ਨੇ। ਤਾਂ ਇਸੇ ਦੇ ਇਸੇ ਤਰ੍ਹਾਂ ਦੀ ਇੱਕ ਕਹਾਣੀ ਜਿਹੜੀ ਹੈ ਉਹ ਸਾਡੇ ਸਾਹਮਣੇ ਹੈ ਕਿ ਨੌਜਵਾਨ ਨੇ ਤੇ ਇਹ ਨੌਜਵਾਨ ਜਿਹੜੇ ਆ, ਇੱਕ ਨੌਜਵਾਨ ਨਹੀਂ, ਵੱਖ-ਵੱਖ ਥਾਵਾਂ ਤੋਂ ਕਈ ਨੌਜਵਾਨ ਨੇ ਹੋਰ ਵੀ ਇੱਥੇ ਪਹੁੰਚ ਰਹੇ ਨੇ ਪੀੜਤ। ਸੈਕਟਰ ਸਤਾਰਾਂ ਦੇ ਵਿੱਚ ਖੜੇ ਆ, ਤਾਂ ਇਹਨਾਂ ਦੇ ਨਾਲ ਜਿਹੜੀ ਹੈ ਇੱਕ ਇਮੀਗ੍ਰੇਸ਼ਨ ਦੇ ਵੱਲੋਂ ਠੱਗੀ ਮਾਰੀ ਗਈ ਹੈ। ਤਾਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਪੂਰਾ ਮਾਮਲਾ ਜਿਹੜਾ ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਨਾਮ ਆ ਤੁਹਾਡਾ, ਕਿੱਥੋਂ ਹੋ ਤੁਸੀਂ
ਹਰਮਨਦੀਪ ਜੀ, ਮਾਨਸਾ ਤੋਂ ਜੀ।
ਤੇ ਤੁਹਾਡੇ ਨਾਲ ਕੀ ਠੱਗੀ ਹੋਈ ਹੈ ਤੇ ਕਿੰਨੇ ਲੱਖ ਦੀ ਠੱਗੀ ਹੋਈ ਹੈ?
ਇਹ ਆਸਟ੍ਰੇਲੀਆ ਦੇ ਨਾਮ 'ਤੇ ਹੋਈ ਆ ਸਾਡੇ ਨਾਲ ਜੀ।
ਹੂੰ
ਆਸਟ੍ਰੇਲੀਆ ਬਾਰੇ ਪਤਾ ਕਰਨ ਆਏ ਸੀ ਅਸੀਂ ਫਾਈਲ ਦਾ।
ਹੂੰ
ਉਦੋਂ ਸਾਨੂੰ ਯਕੀਨ ਦਿੱਤਾ ਗਿਆ ਕਿ ਐਫੀਡੈਵਿਟ ਵਗੈਰਾ ਹੋਣਗੇ ਤੁਹਾਡੇ ਨਾਲ, ਵੀ ਤੁਹਾਡਾ ਸਟੱਡੀ ਵੀਜ਼ਾ ਲਵਾਵਾਂਗੇ ਉੱਥੋਂ ਦਾ ਅਤੇ ਉਹ ਕਰਾਂਗੇ।
ਹੂੰ
ਸਾਨੂੰ ਪੰਦਰਾਂ ਦਿਨਾਂ ਦਾ ਟਾਈਮ ਦਿੱਤਾ ਸੀ ਸਟੱਡੀ ਵੀਜ਼ਾ ਲਵਾਉਣ ਦਾ ਜੀ। ਪੰਦਰਾਂ ਦਿਨਾਂ 'ਚ ਕਹਿੰਦੇ ਰਿਜ਼ਲਟ ਮਿਲ ਜੂ ਤੁਹਾਨੂੰ।
ਉਸ ਤੋਂ ਬਾਅਦ ਐਫੀਡੇਵਿਟ ਹੋ ਗਿਆ, ਫੀਸ ਹੋ ਗਈ, ਸਾਰਾ ਕੁਛ ਹੋ ਗਿਆ ਸੀਗਾ ਜੀ, ਪੈਸੇ ਲੈ ਲਏ। ਜਦੋਂ ਟਾਈਮ ਆਇਆ ਵੀਜ਼ੇ ਦਾ ਸਾਡਾ, ਉਦੋਂ ਫੋਨ ਚੱਕਣੋਂ ਹਟ ਗਏ।
ਹੂੰ
ਜਦੋਂ ਕੋਈ ਫੋਨ ਚੱਕ ਕੇ ਪੁੱਛਦੇ ਸੀ ਤਾਂ ਕਹਿੰਦੇ ਸੀ ਵੀ ਰੂਲ ਚੇਂਜ ਹੋ ਗਏ, ਤਾਂ ਕਰਕੇ ਟਾਈਮ ਲੱਗੂਗਾ, ਸਾਡੇ ਓਨਰ ਨੂੰ ਅਟੈਕ ਆਇਆ ਹੈਗਾ, ਸਾਡੇ ਐਂ ਪ੍ਰੋਬਲਮ ਚੱਲੀ ਜਾਂਦੀ, ਇਹ ਹੋਈ ਜਾਂਦਾ, ਸਾਡੀ ਕੋਈ ਗੱਲ ਨਾ ਹੋਈ। ਉਸ ਤੋਂ ਬਾਅਦ ਜਦੋਂ ਕਿਹਾ ਵੀ ਸਾਨੂੰ ਕੋਈ ਕੁਛ ਤਾਂ ਮੂੰਹ ਸਿਰ ਕਰੋ ਸਾਡੀ ਗੱਲ ਦਾ, ਅਤੇ ਉਸ ਤੋਂ ਬਾਅਦ ਜਦੋਂ ਕੋਈ ਗੱਲ ਹੋਈ ਆ, ਫੋਨ ਚੱਕਣੋਂ ਹਟ ਗਏ।
ਹੂੰ
ਇੱਥੇ ਆ ਕੇ ਜਦੋਂ ਅਸੀਂ ਗੱਲਬਾਤ ਕੀਤੀ ਆ, ਕਿਸੇ ਪੁਲਿਸ ਵਾਲਿਆਂ ਨਾਲ ਗੱਲ ਕਰਦੇ ਆਂਗੇ, ਤਾਂ ਸਾਡੀ ਗੱਲ ਦਾ ਕੋਈ ਮੂੰਹ ਸਿਰ ਹੁੰਦਾ ਨਹੀਂ ਹੈਗਾ ਜੀ।
ਕਿਹੜਾ ਇਮੀਗ੍ਰੇਸ਼ਨ ਆ ਜਿਨ੍ਹਾਂ ਨੇ ਤੁਹਾਡੇ ਤੋਂ ਅਹ, ਜਿਹੜਾ ਠੱਗੀ ਮਾਰੀ ਹੈ? ਕਿੰਨੇ ਪੈਸੇ ਤੁਹਾਡੇ ਤੋਂ ਲਈ ਸੀ, ਕਿੰਨੇ ਤੁਹਾਡੇ ਵਾਪਸ ਦਿੱਤੇ?
ਵਰਲਡ ਵੀਜ਼ਾ ਐਡਵਾਈਜ਼ਰ ਵਾਲੇ ਨੇ ਜੀ, ਸਾਡੇ ਨਾਲ ਦਸ ਲੱਖ ਪੰਤਾਲੀ ਹਜ਼ਾਰ ਦੀ ਹੋਈ ਹੈ ਜੀ।
ਹੂੰ ਦਸ ਲੱਖ ਪੰਤਾਲੀ ਹਜ਼ਾਰ ਤੁਹਾਡੇ ਤੋਂ ਲਿਆ ਤੇ ਵਾਪਸ ਕਿੰਨਾ ਦਿੱਤਾ ਫਿਰ ਹੁਣ?
ਲਿਆ ਸਾਡੇ ਤੋਂ ਜੀ, ਵਾਪਸ ਅਜੇ ਕੁਛ ਨਹੀਂ ਦਿੱਤਾ ਜੀ। ਪਹਿਲਾਂ ਨਾ ਜੀ, ਜਦੋਂ ਗੱਲ ਹੋਈ ਸੀ ਉਦੋਂ ਕਿਹਾ ਸੀ ਇਹਨਾਂ ਨੇ ਵੀ ਇਕੱਲੀ ਜੇ ਰਿਫਿਊਜ਼ਲ ਆਉਂਦੀ ਆ ਤਾਂ ਵੀ ਤੁਹਾਡਾ ਇਕੱਲਾ ਐਮਬੈਸੀ ਫੀਸ ਕੱਟੀ ਜਾਊਗੀ, ਬਾਕੀ ਸਾਰੇ ਰਿਫੰਡੇਬਲ ਹੋਣਗੇ।
ਨਾ ਵੀਜ਼ਾ ਲੱਗਿਆ? ਹੂੰ
ਇਸ ਗੱਲ 'ਤੇ ਐਗਰੀਮੈਂਟ ਸਾਈਨ ਹੋਇਆ ਸੀਗਾ, ਸਾਰਾ ਕੁਛ ਹੋਇਆ ਸੀ, ਅਤੇ ਹੁਣ ਕੋਈ ਕੁਛ ਨਹੀਂ ਹੋ ਰਿਹਾ ਜੀ।
ਹੂੰ ਤਾਂ ਹੁਣ ਕੁਛ ਨਹੀਂ ਹੋ ਰਿਹਾ। ਤੇ ਤੁਸੀਂ ਐਫ ਆਈ ਆਰ ਦਰਜ ਕਰਵਾਈ?
ਨਹੀਂ, ਐਫ ਆਈ ਆਰ ਅੱਜ ਕਰਵਾਉਣ ਆਏ ਸੀਗੇ।
ਤੁਸੀਂ ਕਰਵਾਉਣਾ?
ਹਾਂ ਜੀ, ਹੁਣ ਜਿਹੜੇ ਨਾਲ ਨਾਲ ਦੇ ਨਾਲ ਗੱਲ ਹੁੰਦੀ ਹੈ, ਜਿਹਨਾਂ ਨੇ ਕਰਵਾਈ ਆ, ਉਹਨਾਂ ਦੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਕਿੰਨੇ ਕੁ ਸਟੂਡੈਂਟ ਨੇ ਜਿਹੜੇ ਅ, ਜਿਨ੍ਹਾਂ ਦੇ ਨਾਲ ਇਹ ਕੁਝ ਹੋਇਆ ਹੈ?
ਟੋਟਲ ਤਾਂ ਪੱਚੀ ਛੱਬੀ ਸਟੂਡੈਂਟ ਨੇ ਜੀ ਜਿਨ੍ਹਾਂ ਨਾਲ ਹੋਈ ਆ, ਕਿਸੇ ਨਾਲ ਤਾਂ ਬਾਰਾਂ ਬਾਰਾਂ ਸੋਲਾਂ ਸੋਲਾਂ ਲੱਖ ਤੱਕ ਦੀ ਹੋਈ ਵੀ ਆ।
ਅੱਛਾ, ਠੀਕ ਹੈ। ਬਾਈ ਜੀ, ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ?
भाई, मेरा अजय कुमार नाम है, मैं हरियाणा करनाल से हूँ।
ਹਾਂ,
मैंने अपने सिस्टर के लिए अप्लाई किया था यहाँ पर और मेरे सात साढ़े सात लाख रुपए है और उनमें से एक भी पैसा वापस नहीं हुआ।
ਠੀਕ ਹੈ। ਹਾਂ ਹਾਂ, ਤੁਸੀਂ ਐਫ ਆਈ ਆਰ ਕਰਾਈ ਹੈ?
तेरह मेर, मेरी सात जून को एफ आर आई हो गई थी, उसके बाद कोई सुनवाई नहीं हुई है।
ਹਾਂ
और
ਹੂੰ ਤਾਂ ਸੱਤ ਲੱਖ ਦੀ ਠੱਗੀ ਤੁਹਾਡੇ ਨਾਲ ਹੋਈ ਆ, ਤੁਸੀਂ ਆਪਣੀ ਭੈਣ ਦਾ ਵੀਜ਼ਾ ਲਵਾਉਣ ਆਏ ਸੀ।
हाँ जी, हाँ जी।
ਹੂੰ
तो उसमें देखो भाई, जो कुछ बच्चे हैं डिप्रेशन में भी चले गए हैं और कुछ के माता पिता है वो भी मतलब डिप्रेशन में ही है।
ਹੂੰ
किसी ने ब्याज पे लेके उठाया पैसे।
ਹੂੰ ਹੂੰ
देखो, हर किसी के पास एक इकट्ठा तो पैसा है नहीं है इतना कि भाई भाई घर रखे हुए हैं, कोई कहाँ से इंतजाम करता है, कोई सुनवाई नहीं है, मतलब ना पुलिस की ओर से है ना वो उनका तो फ़ोन स्विच ऑफ ही आ रहा है वर्ल्ड वीज़ा एडवाइजर।
ਹੂੰ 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 ਤਾਂ ਉਹਨਾਂ ਨੂੰ ਫੋਨ ਵੀ ਲਾਉਣ ਦੀ ਕੋਸ਼ਿਸ਼ ਕਰੋ ਜਿਹੜੇ ਬੰਦੇ ਅਹ, ਜਿਹੜੇ ਇਮੀਗ੍ਰੇਸ਼ਨ ਦਾ ਕੋਈ ਹੈਗਾ, ਐਮ ਡੀ ਹੈਗਾ, ਕੋਈ ਮੈਨੇਜਰ ਹੈ। ਤੁਸੀਂ ਕਿੱਥੋਂ?
ਹਾਂਜੀ, ਬਠਿੰਡੇ ਤੋਂ ਆ ਸਰ, ਮੇਰਾ ਨਾਮ ਹਰਮਨਦੀਪ ਸਿੰਘ ਹੈ।
ਹਾਂ
ਅਸੀਂ ਸਰ, ਮੈਂ ਆਪਣਾ ਸਟੱਡੀ ਵੀਜ਼ਾ ਅਪਲਾਈ ਕੀਤਾ ਸੀ ਇੱਥੋਂ, ਇਸ ਕਰਕੇ ਵੀ ਅਸੀਂ ਗਾਹਾਂ ਅਬਰੋਡ ਸਟੱਡੀ ਕੰਟੀਨਿਊ ਕਰਾਂਗੇ, ਅਤੇ ਸਾਡੇ ਨਾਲ ਵੀ ਠੱਗੀ ਸਰ ਸਾਢੇ ਬਾਰਾਂ ਲੱਖ ਦੀ ਵੱਜੀ ਆ।
ਹੂੰ ਹੂੰ
ਇਸ ਕਰਕੇ ਅਸੀਂ ਸਾਨੂੰ ਇਹਨਾਂ ਨੇ ਕੁਛ ਦਿਨ ਬਾਅਦ ਸਾਨੂੰ ਦੱਸਿਆ ਕਿ ਤੁਹਾਡੀ ਰਿਫਿਊਜ਼ਲ ਆ ਗਈ ਹੈ। ਸਾਨੂੰ ਵੀ ਅਸੀਂ ਕਿਹਾ ਵੀ ਸਾਡੇ ਪੈਸੇ ਤੋਂ ਰਿਫੰਡੇਬਲ ਕਰ ਦਿਓ, ਜਿਹੜੇ ਵੀ ਕੱਟਣੇ ਆ ਉਹ ਕੱਟ ਲਓ, ਅਤੇ ਉਹਨਾਂ ਨੇ ਸਾਨੂੰ ਤਿੰਨ ਚੈੱਕ ਬਣਾ ਕੇ ਦਿੱਤੇ ਸੀ, ਦੋ ਲੱਖ ਛਪੰਜਾ ਹਜ਼ਾਰ ਛੇ ਸੌ ਕੇ ਚੈੱਕ ਥੇ।
ਹੂੰ ਹੂੰ ਇਹ ਚੈੱਕ ਦਿੱਤੇ ਆ ਤੁਹਾਨੂੰ?
ਇਹ ਇਹ ਚੈੱਕ दिए थे।
ਤੁਸੀਂ ਲਾਇਆ ਇਹ ਚੈੱਕ?
हाँ हाँ ਅਸੀਂ ਬੈਂਕ 'ਚ ਲਾਏ ਸੀ। ਪਹਿਲਾ ਚੈੱਕ ਲਾਇਆ ਥਾ सोलह चार को, ये पहले बाउंस हो गया।
ਹੂੰ
ये बैंक की उसने स्टेटमेंट दी है कि ये बाउंस है, इसमें खाते में सिर्फ ਪੰਜਾਹ रुपये थे।
जब चेक।
ਖਾਤੇ ਚੋਂ ਨਿਕਲੇ ਪੰਜਾਹ ਰੁਪਏ।
हाँ जी।
ਚੈੱਕ ਕਿੰਨੇ ਦਾ ਸੀ?
ਚੈੱਕ ਦੋ ਲੱਖ ਪੰਜਾਹ ਹਜ਼ਾਰ ਛੇ ਸੌ ਦਾ।
ਅੱਛਾ।
खाते में सिर्फ ਪੰਜਾਹ ਰੁਪਏ थे।
ਤੁਸੀਂ ਵੀ ਵ- ਇਹ- ਇਸੇ ਇਮੀਗ੍ਰੇਸ਼ਨ ਤੋਂ ਲਵਾਇਆ ਸੀ world visa?
World visa advisor ਵਾਲਿਆਂ ਤੋਂ। ਇਹਨਾਂ ਦਾ ਜਿਹੜਾ ਓਨਰ ਸੀਗਾ ਖੁਸ਼ਪਾਲ, ਗੱਲ ਗੱਲ ਕਰ ਸਾਡੀ ਗੱਲ होती थी मल्लिका के साथ, जो इनकी होती नहीं है ਵੀ ਸਬ ਮੈਨੇਜਰ थी, ਉਹਦੇ ਨਾਲ ਗੱਲ ਹੁੰਦੀ ਸੀ ਸਾਡੀ ਤੇ ਹੋਰ ਕਿਸੇ ਨਾਲ ਨਹੀਂ ਗੱਲ ਹੋਈ ਸੀ।
ਸਬ ਮੈਨੇਜਰ।
ਇੱਕ ਬਾਕੀ ਵੀ ਲਾਏ ਸੀ ਸਰ।
ਚੈੱਕ ਵੀ ਲਾਏ ਆ? ਬਾਕੀਆਂ ਦਾ ਕੀ ਬਣਿਆ?
बाकी भी सर वही है हाल है जिस जैसा पहला था।
ਹੂੰ ਤੁਹਾਡੇ ਨਾਲ ਬਾਰਾਂ ਲੱਖ ਦੀ ਕਹਿ ਰਹੇ ਹੋ ਤੁਸੀਂ, ਬਾਰਾਂ ਲੱਖ ਦੀ ਠੱਗੀ ਤੁਹਾਡੇ ਨਾਲ ਹੋਈ ਆ, ਸੱਤ ਦੀ ਇਹਨਾਂ ਨਾਲ ਹੋਈ ਆ ਤੇ ਦਸ ਲੱਖ ਦੀ ਇਹਨਾਂ ਨਾਲ ਹੋਈ ਆ।
ਸਾਡੇ ਨਾਲ ਸਰ ਇਹਨਾਂ ਨੇ ਸਾਨੂੰ ਦੱਸਿਆਗਾ ਵੀ ਤੁਹਾਡੇ ਪੈਸੇ ਕੱਟੇ ਜਾਣਗੇ। ਸਾਡੇ ਨਾਲ ਐਗਰੀਮੈਂਟ ਹੋਇਆ ਵੀ ਅਸੀਂ ਕਿਹਾ ਵੀ ਕੱਟ ਲਓ। ਸਾਨੂੰ ਸੱਤ ਲੱਖ ਕੁਛ ਕੁ ਰੁਪਈਏ ਮੋੜਨੇ ਸੀ ਸਰ, ਇਹਨਾਂ ਨੇ ਕੁਛ ਵੀ ਨਹੀਂ ਮੋੜਿਆ।
ਹੂੰ, ਕੋਈ
ਐਗਰੀਮੈਂਟ ਇਹ ਹੈ।
ਇਹ ਐਗਰੀਮੈਂਟ?
ਐਗਰੀਮੈਂਟ ਹੈ।
ਇੱਕ ਵਾਰ ਗੁਰਦੇਵ ਨੇੜੇ ਹੋ ਕੇ ਜ਼ਰੂਰ ਦਿਖਾ ਦਿਓ, ਇਹ ਜਿਹੜੇ ਕਾਗਜ਼ ਨੇ ਇਹਨਾਂ ਕੋਲੇ ਸਾਰੇ ਸਬੂਤ ਜਿਹੜੇ ਹੈਗੇ ਆ।
हाँ सर, ये खुशपाल के साइन हुए हैं सर।
ਹੂੰ
ये एग्रीमेंट हुआ है अभी, तीन चेक है, दो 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 लाख ਪੰਜਾਹ ਹਜ਼ਾਰ छः कुछ छः सौ का चेक है एक, ये सात लाख उनहत्तर हज़ार आठ सौ के कुल अमाउंट बनती है।
ਠੀਕ ਹੈ, ਤਾਂ ਬਾਰਾਂ ਲੱਖ ਤੋਂ ਕਰੀਬ ਦੀ ਤੁਹਾਡੇ ਨਾਲ ਠੱਗੀ ਹੋਈ ਆ, ਤੁਹਾਨੂੰ ਕੋਈ ਪੈਸਾ ਨਹੀਂ ਮਿਲਿਆ ਹੁਣ ਤੱਕ?
कुछ नहीं मिला सर।
ਤੁਹਾਡਾ ਤੁਸੀਂ ਬਾਈ ਜੀ ਕਿੱਥੋਂ ਆਏ ਹੋ?
ਮੈਂ ਬਾਈ ਜੀ ਅੰਮ੍ਰਿਤਸਰ ਤੋਂ, ਮੇਰਾ ਨਾਂ ਹਰਪਾਲ ਸਿੰਘ ਹੈ। ਮੈਂ ਵੀ ਆ ਵੀਰਾਂ ਵਾਂਗੂ ਇਹਨਾਂ ਦੇ ਨਾਲ ਹੀ ਆਇਆ ਸੀਗਾ। ਆਪਾਂ ਫਾਈਲ ਲਵਾਈ ਤੇ ਆਪਣੀ ਵੀ ਠੱਗੀ ਵੱਜੀ, ਆਪਣਾ ਵੀ ਗਿਆਰਾਂ ਬਾਰਾਂ ਲੱਖ ਰੁਪਈਆ ਅੜਿਆ। ਉਹਦੇ ਵਿੱਚ ਉਹਨਾਂ ਨੇ ਕੁਛ ਕੁ ਮੈਨੂੰ ਦਿੱਤੇ। ਆ ਮੇਰਾ ਐਗਰੀਮੈਂਟ ਹੋਇਆ ਸੀਗਾ, ਆ ਖੁਸ਼ਪਾਲ ਦੇ ਸਾਈਨ ਸੀਗੇ ਤੇ ਇਹਨਾਂ ਨੇ ਵੀ ਇੱਥੇ ਮੈਂਸ਼ਨ ਕੀਤਾ, ਗਵਰਨਮੈਂਟ ਦੀ ਸਟੰਪ ਵਗੈਰਾ ਲੱਗੀ ਆ। ਆ ਇੱਥੇ ਲਿਖਿਆ ਸੀਗਾ ਕਿ ਇਨ ਕੇਸ ਜੇ ਸਾਡੇ ਚੈੱਕ ਬਾਉਂਸ ਹੁੰਦੇ ਆ ਜਾਂ ਨਹੀਂ ਕਲੀਅਰ ਹੁੰਦੇ, ਵਰਲਡ ਵੀਜ਼ਾ ਐਡਵਾਈਜ਼ਰ ਜਿਹੜਾ ਵਾ ਉਹ ਇਸ ਦਾ ਜ਼ਿੰਮੇਵਾਰ ਆ, ਅਸੀਂ ਐਕਸ਼ਨ ਲੈ ਸਕਦੇ ਹਾਂ।
ਜ਼ਿੰਮੇਵਾਰ
ਤੇ ਇਹ ਸਾਰੇ ਆਪਣੇ ਕੋਲ ਪ੍ਰੂਫ ਹੈਗੇ ਆ। ਮੇਰੇ ਚੈੱਕ ਨੇ ਆ, ਇੱਕ ਚੈੱਕ ਜ਼ਰੂਰ ਮੇਰਾ ਇਹਨਾਂ ਨੇ ਕਲੀਅਰ ਕੀਤਾ ਸੀਗਾ, ਆ ਬਾਕੀ ਦੋ ਸੀਗੇ, ਇਹਨਾਂ ਦੀ ਇਹਨਾਂ ਨੇ ਕੋਈ ਡੇਟ ਵਾਲੇ ਕੋਈ ਸੁਣਵਾਈ ਨਹੀਂ ਕੀਤੀ। ਤੇ ਚੈੱਕ ਨਾਲੋਂ, ਪੇਮੈਂਟ ਨਾਲੋਂ ਜ਼ਿਆਦਾ ਜ਼ਰੂਰੀ ਇੱਕ ਹਿਸਾਬ ਨਾਲ ਟਾਈਮ ਆ, ਤੇ ਮੈਨੂੰ ਦੋ ਸਾਲ ਹੋ ਚੱਲੇ ਇਹਨਾਂ ਦੇ ਕੋਲ ਖੱਜਲ ਹੁੰਦਿਆਂ ਨੂੰ, ਹਲੇ ਤੱਕ ਕੋਈ ਸੁਣਵਾਈ ਨਹੀਂ ਆ। ਤੇ ਹੁਣ ਮੇਰੀ ਬਾਈ ਜੀ ਖੁਸ਼ਪਾਲ ਦੇ ਨਾਲ ਬਾਅਦ ਚ ਗੱਲ ਹੋਈ ਆ, ਜਿਹੜਾ ਮੇਨ ਓਨਰ ਆ, ਉਹਨੇ ਮੈਨੂੰ ਚੈੱਕ ਪ੍ਰੋਵਾਈਡ ਕਰਾਏ, ਬਟ ਜਿਹੜੀ ਸਾਰੀ ਮੈਂ ਪੇਮੈਂਟ ਸੀ ਉਹ ਮੈਂ ਦਿੱਤੀ ਮਲਿਕਾ ਨੂੰ। ਤੇ ਮਲਿਕਾ ਦਾ ਨਾ ਹੁਣ ਫੋਨ ਲੱਗਦਾ ਆ, ਨਾ ਕਦੀ ਉਹਨੇ ਚੱਕਿਆ ਆ। ਉਹਨੂੰ ਵੀ ਸਾਲ ਹੋ ਗਿਆ ਉਹਨਾਂ ਨੂੰ ਫੋਨ ਲਾਈਦਾ, ਕਦੀ ਉਹਨਾਂ ਨੇ ਫੋਨ ਨਹੀਂ ਚੱਕਿਆ।
ਕਦੀ ਉਹਨਾਂ ਦਾ
ਲਾਓ ਉਹਨਾਂ ਨੂੰ।
ਸਵਿਚ ਆਫ ਹੁੰਦੇ ਨੇ ਸਾਰਿਆਂ ਦੇ। ਹੁਣ ਕਈ ਵੀਰ ਭਰਾ ਨਾਲ ਇਹੋ ਜਿਹੇ ਨੇ ਜਿਨ੍ਹਾਂ ਦੇ ਲਈ ਪਾਸਪੋਰਟ ਡਾਕੂਮੈਂਟ ਉਹਨਾਂ ਕੋਲ
Switched off or not reachable at the moment.
ਇਹ ਮਾਲਕ ਦਾ ਨੰਬਰ ਆ?
ये जिन्होंने पैसे लिए।
ਸਬ ਮੈਨੇਜਰ ਜਿਹਨੂੰ ਪੈਸੇ।
ਸਬ ਮੈਨੇਜਰ, ਮਾਲਿਕਾ ਜਿਹਨੂੰ ਕਹਿ ਰਹੇ।
नंबर है, ये स्विच ऑफ आ रहा है।
ये एजेंट का।
The number you're calling is currently switched off.
और ये फोटो है सर उसकी।
जिस से आप संपर्क करना चाहते हैं
एक ये है
ਇਹਨਾਂ ਨੂੰ ਫੋਨ
वो अभी स्विच ऑफ है। कृपया कुछ समय पश्चात प्रयास करें।
ਓਨਰ ਹੈ।
ओनर है ये आगे।
ਤਾਂ ਫੋਨ ਜਿਹੜੇ ਆ ਜੀ ਅ, ਉਹ ਬੰਦ ਆਉਂਦੇ ਨੇ। ਤਾਂ ਤੁਸੀਂ ਕਿੱਥੋਂ ਆਏ ਹੋ?
ਅਸੀਂ ਵੀ ਬਠਿੰਡੇ ਤੋਂ ਆਏ ਹਾਂ ਜੀ। ਮੇਰੇ ਛੋਟੇ ਭਰਾ ਦੀ ਫਾਈਲ ਲਾਈ ਹੋਈ ਸੀਗੀ ਇੱਥੇ ਤੇ ਸਾਡਾ ਵੀ ਬਾਰਾਂ ਲੱਖ ਇਹਨਾਂ ਨੇ ਨੱਪਿਆ ਹੋਇਆ ਹੈਗਾ।
ਤੇ ਸਾਨੂੰ ਵੀ ਇਹਨਾਂ ਨੇ ਐਵੇਂ ਕਿਹਾ ਸੀਗਾ ਵੀ ਪੰਤਾਲੀ ਦਿਨਾਂ 'ਚ ਤੁਹਾਡਾ ਵੀਜ਼ਾ ਲੈ ਆਵਾਂਗੇ। ਪਹਿਲਾਂ ਸਾਡੀ ਕਿਹਾ ਸੀ ਇਹਨਾਂ ਨੂੰ ਵੀ ਤੁਹਾਡਾ ਮਈ 'ਚ ਵੀਜ਼ਾ ਆ ਜਾਊਗਾ। ਮਈ ਸਾਡਾ ਵੀਜ਼ਾ ਆਇਆ ਨਹੀਂ। ਉਸ ਤੋਂ ਬਾਅਦ ਸਾਨੂੰ ਕਹਿੰਦੇ ਕਹਿੰਦੇ ਤੁਹਾਡੇ ਜੁਲਾਈ 'ਚ ਕਲਾਸਿਸ ਸਟਾਰਟ ਹੋ ਜਾਣਗੀਆਂ, ਜੁਲਾਈ 'ਚ ਤੁਹਾਡਾ ਵੀਜ਼ਾ ਆ ਜਾਊਗਾ। ਤੇ ਉਹ ਤੋਂ ਬਾਅਦ ਜਦੋਂ ਅਸੀਂ ਐਮਬੈਸੀ ਫੀਸ ਭਰਤੀ ਤੇ ਉਹ ਤੋਂ ਬਾਅਦ ਇਹਨਾਂ ਨੇ ਫੋਨ ਚੱਕਣੇ ਹਟ ਗਏ ਤੇ ਉਹ ਤੋਂ ਬਾਅਦ ਪੰਜ ਮਹੀਨੇ ਕੇ ਬਾਅਦ ਫੋਨ ਬੰਦ ਕਰ ਲਏ ਸਾਰਿਆਂ ਨੇ।
ਹੂੰ
ਹੁਣ ਕੋਈ ਫੋਨ ਨਹੀਂ ਇਹਨਾਂ ਦਾ ਲੱਗਦਾ, ਜੇ ਕੋਈ ਲੱਗਦਾ ਵੀ ਤਾਂ ਕੋਈ ਚੱਕਦਾ ਨਹੀਂਗਾ ਫੋਨ ਇਹਨਾਂ ਦਾ।
ਤੁਸੀਂ ਵੀ ਇੱਥੇ ਕੰਪਲੇਂਟ ਦੇਣ ਆਏ ਹੋ?
ਹਾਂਜੀ, ਕੰਪਲੇਂਟ ਦੇਣ ਆਏ ਹੈਗੇ।
ਹੂੰ ਤੁਸੀਂ ਬਾਈ?
ਕੰਪਲੇਨ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਬਾਈ ਜੀ ਆਹ ਮਹੀਨਾ ਮਹੀਨਾ ਹੋ ਗਿਆ, ਸੁਣਵਾਈ ਨਹੀਂ ਹੋ ਰਹੀ।
सुनवाई नहीं हो रही। मेरी कंप्लेंट हुई है भाई बाईस
ਹੂੰ
ਆਹ ਕੰਪਲੇਂਟ ਹੋਈ ਆ ਬਾਈ ਤਰੀਕ ਨੂੰ ਤੇ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ।
तारीख को, इक्कीस जून को मेरी कंप्लेंट हुई है, पर कोई सुनवाई नहीं हो रही है।
ਇੱਕ ਤੇਰਾਂ ਦੀ ਆ ਹੋਈ ਵੀ ਹੈ।
ये इनकी इनकी तेरह की हुई है, उनके भाई की भी कंप्लेंट आई है, कोई भी एक्शन नहीं लिया जा रहा है।
ਆ ਇਹਨਾਂ ਤੋਂ ਪਹਿਲਾਂ ਦੀ ਹੋਈ ਆ, ਕੋਈ ਐਕਸ਼ਨ ਨਹੀਂ ਲੈ ਰਹੇ।
ਹੂੰ ਤੇ ਹੋਰ ਅੱਗੇ ਦੱਸੋ, ਤੁਹਾਡਾ ਭਰਾ ਸੀ ਛੋਟਾ, ਤੇ ਤੁਹਾਡਾ ਕਿੰਨਾ ਲੱਖ ਦੱਸਿਆ ਸੀ?
ਹਾਂਜੀ, ਬਾਰਾਂ ਲੱਖ ਜੀ।
ਬਾਰਾਂ ਲੱਖ ਤੁਹਾਡਾ।
ਹਾਂਜੀ, ਬਾਕੀ ਇਹਨਾਂ ਤੁਸੀਂ ਐਂ ਦੇਖੋ ਵੀ ਸਾਰੇ ਸਰਕਾਰੀ ਐਗਰੀਮੈਂਟ ਹੋਏ ਵੇ ਨੇ, ਵੀ ਇਹ ਕਿਉਂ ਕਰਵਾ ਕੇ ਦਿੰਦੇ, ਉਦੋਂ ਚੈੱਕ ਕਿਉਂ ਨਹੀਂ ਕਰਦੇ ਵੀ ਜਾਂ ਵੀ ਇਹ ਕੰਪਨੀ ਫਰਾਡ ਕੇ ਫਰਾਡ ਹੈਗੀ ਜਾਂ ਕੁਝ ਹੋਰ। ਇਹ ਸਾਰੇ ਸਰਕਾਰੀ ਸਟੈਂਪਾਂ ਲੱਗੀਆਂ ਹੋਈਆਂ ਨੇ ਐਗਰੀਮੈਂਟ 'ਤੇ।
ਤੁਸੀਂ ਦਫ਼ਤਰ ਗਏ ਹੋ ਉਹਨਾਂ ਦੇ?
ਹਾਂਜੀ।
ਹਾਂਜੀ, ਦਫ਼ਤਰ ਉਹ ਜਿੰਦਾ ਲੱਗਾ ਆ, ਤੇ ਜੇ ਉੱਪਰ ਉਧਰ ਆਪਣੀ ਲੋਕਲ ਜਿਹੜੀ ਚੌਂਕੀ ਆ ਉੱਥੇ ਜਾਈਦਾ ਆ, ਅਸੀਂ ਉਹਨਾਂ ਦੇ ਕੋਲ ਆ ਕਿ ਉਹ ਚਲੋ ਲਾਗੇ ਆਪਣੀ ਸੁਣਵਾਈ ਹੋਊਗੀ।
ਦਫ਼ਤਰ ਜੀ
ਉਹ ਸਾਨੂੰ ਕਦੀ ਨੌ ਸੈਕਟਰ ਭੇਜ ਦਿੰਦੇ, ਕਦੀ ਸਤਾਰਾਂ ਭੇਜ ਦਿੰਦੇ ਆ, ਉਹ ਕੋਈ ਸੁਣਵਾਈ ਨਹੀਂ ਕਰਦਾ ਪਿਆ ਕੋਈ ਵੀ।
ਹੈ ਹੈ ਸਤਾਰਾਂ ਸੈਕਟਰ ਕਿੱਥੇ?
ਸਤਾਰਾਂ D sector, world visa advisor, second floor ਆ ਉਹਨਾਂ ਦਾ, ਫਸਟ ਫਲੋਰ,
ਠੀਕ ਹੈ।
ਤੇ ਸੁਣਵਾਈ ਕੋਈ ਨਹੀਂ ਕਰਦਾ।
ਬਾਕੀ ਸਰ ਤੁਸੀਂ ਐਵੇਂ ਦੇਖੋ ਵੀ ਇਹਨਾਂ ਦੇ ਚਾਰ ਸੌ ਵੀਹ ਦਾ, ਚਾਰ ਸੌ ਸਤਾਹਠ ਦੇ ਇੰਨੇ ਪੰਜ ਧਾਰਾਂ ਲੱਗੀਆਂ ਹੋਈਆਂ ਇਹਨਾਂ ਦੇ, ਤੇ ਇਹਨਾਂ ਨੂੰ ਸਹੀ ਚੌਦਾਂ ਦਿਨਾਂ ਦੇ ਅੰਦਰ ਅੰਦਰ ਬੇਲ ਮਿਲ ਗਈ। ਜੇ ਜੇਲ੍ਹ ਵੀ ਹੋਈ ਸੀਗੀ ਤਾਂ ਉਹ ਇਹਨਾਂ ਨੇ ਕਿਵੇਂ ਦਿੱਤੀ ਨਾ? ਦੋ ਦੋ ਕਰੋੜ ਇਹਨਾਂ ਨੇ ਲੋਕਾਂ ਦੇ ਸਾਰਿਆਂ ਦੇ ਨੱਪੇ ਹੋਏ ਨੇ, ਤੇ ਇਹਨਾਂ ਨੂੰ ਜੇਲ੍ਹ ਕਿਵੇਂ ਦੇ, ਬੇਲ ਕਿਵੇਂ ਦਿੱਤੀ ਇਹਨਾਂ ਨੂੰ? ਤੇ ਇਹ ਬਾਹਰ ਫਿਰਦੇ ਹੈਗੇ ਤੇ ਇਹਨਾਂ ਦਾ ਕੋਈ ਅਤਾ ਪਤਾ ਨਹੀਂ ਵੀ ਹੈ ਕਿੱਥੇ ਹੈਗੇ ਇਹ।
ਤਾਂ ਤੁਹਾਡਾ ਕਿੰਨਾ ਜਿਹੜਾ, ਤੁਸੀਂ ਕਿੱਥੋਂ ਆਏ ਹੋ, ਕੀ ਨਾਮ ਹੈ?
ਮੇਰਾ ਨਾਮ ਵਕੀਲ ਅਹਿਮਦ ਹੈ, ਮੈਂ ਰੋਪੜ ਤੋਂ ਆਇਆ ਜੀ।
ਹੂੰ
ਮੈਨੂੰ ਨੈਂਸੀ ਨਾਂ ਦੀ ਕੁੜੀ ਇੱਥੇ ਕੋ- ਕੰਮ ਕਰਦੀ ਸੀ, ਉਹਨੇ ਘੱਟੋ ਘੱਟ ਮੈਨੂੰ ਇੱਕ ਮਹੀਨਾ ਲਗਾਤਾਰ ਕਾਲ ਕੀਤੀ, ਜਿਹੜੀ ਮੈਨੂੰ ਕਹਿੰਦੀ ਤੁਸੀਂ ਸਾਡੇ ਕੋਲ ਲਵਾ ਲਓ, ਪੂਰਾ ਕੌਨਫੀਡੈਂਸ ਦਵਾਇਆ।
ਹੂੰ
ਕਹਿੰਦੀ ਜੇ ਤੁਹਾਡਾ ਵੀਜ਼ਾ ਨਾ ਲੱਗਿਆ, ਅਸੀਂ ਤੁਹਾਡੀ ਸਾਰੀ ਪੇਮੈਂਟ ਵਾਪਸ ਕਰਾਂਗੇ, ਵਿੱਚ ਪੱਚੀ ਹਜ਼ਾਰ ਐਕਸਟਰਾ ਤੁਹਾਡਾ ਵਾਪਸ ਕਰਾਂ। ਇੱਕ ਮਹੀਨੇ ਬਾਅਦ ਮੈਂ ਇਹਨਾਂ ਕੋਲ ਵਿਜ਼ਿਟ ਕੀਤਾ, ਇਹਨਾਂ ਨੇ ਤਿੰਨ ਦਿਨਾਂ ਵਿੱਚ ਮੈਨੂੰ ਆਫਰ ਲੈਟਰ ਲਿਆ ਕੇ ਦੇਤਾ। ਉਸ ਤੋਂ ਬਾਅਦ ਤੀਜੇ ਤੋਂ ਚੌਥੇ ਦਿਨ ਇਹਨਾਂ ਨੇ ਮੇਰੇ ਕੋਲ ਇੱਕ ਲੱਖ ਸੱਠ ਹਜ਼ਾਰ ਫੰਡ ਦੀ ਪੇਮੈਂਟ ਲਈ, ਜਿਹੜੇ ਫੰਡ ਸ਼ੋਅ ਕਰਾਉਣੇ ਸੀ। ਤਿੰਨ ਤਿੰਨ ਦਿਨਾਂ ਵਿੱਚ ਸਾਰੇ ਡਾਕੂਮੈਂਟ ਇਹਨਾਂ ਨੇ ਘੱਟੋ ਘੱਟ ਪੱਚੀ ਦਿਨਾਂ ਦੇ ਵਿੱਚ ਮੈਨੂੰ ਦੇਤੇ। ਉਸ ਤੋਂ ਬਾਅਦ ਮੈਨੂੰ ਕਹਿਣ ਲੱਗੇ, ਮੈਡੀਕਲ ਕਰਾਇਆ ਇਹਨਾਂ ਨੇ ਮੈਨੂੰ, ਮੇਰੀ ਫਾਈਲ ਲਾਂਚ ਕਰਤੀ ਮੈਡੀਕਲ ਤੋਂ ਬਾਅਦ। ਉਸ ਤੋਂ ਬਾਅਦ ਅੱਜ ਤੱਕ ਪ੍ਰੋਸੈਸਿੰਗ 'ਚ ਹੀ ਦਿਖਾਈ ਗਏ। ਜਦ ਤੱਕ ਮੈਨੂੰ ਮੈਂ ਘੱਟੋ ਘੱਟ ਤਿੰਨ ਮਹੀਨੇ ਤੱਕ ਵੇਟ ਕੀਤਾ, ਤਿੰਨ ਮਹੀਨੇ ਦਾ ਟਾਈਮ ਦਿੱਤਾ ਇਹਨਾਂ ਨੇ ਮੈਨੂੰ ਫਾਈਲ ਦਾ। ਤਿੰਨ ਮਹੀਨੇ ਤੱਕ ਵੇਟ ਕਰੀ ਗਿਆ, ਤਿੰਨ ਮਹੀਨੇ ਛੇ ਮਹੀਨੇ ਤੱਕ ਫਾਈਲ 'ਚ ਦਿਖਾ, ਤਿੰਨ ਮਹੀਨੇ ਪ੍ਰੋਸੈਸਿੰਗ ਕੰਮ ਚੱਲਦਾ ਰਿਹਾ। ਤਿੰਨ ਮਹੀਨੇ ਤੋਂ ਬਾਅਦ ਇਹ ਮੈਨੂੰ, ਮੈਂ ਫਿਰ ਵੀ ਵੇਟ ਕਰੀ ਗਿਆ, ਚਲੋ ਹੁਣ ਪ੍ਰੋਸੈਸਿੰਗ ਆ, ਕੋਈ ਗੱਲ ਨਹੀਂ, ਆ ਜਾਊਂਗਾ ਆ ਜਾਊਂਗਾ, ਪਰ ਕੋਈ ਵੀਜ਼ਾ ਨਹੀਂ ਆਇਆ, ਕੋਈ ਕੁਛ ਨਹੀਂ ਆਇਆ। ਹਰ ਰੋਜ਼ ਪੁੱਛਣ, ਦੂਏ ਦਿਨ ਤੀਏ ਦਿਨ ਰੋਜ਼ ਕਾਲ ਕਰਕੇ ਪੁੱਛਣ।
ਤੁਸੀਂ ਕਿਹੜੀ ਕੰਟਰੀ ਜਾਣਾ ਸੀ?
ਆਸਟ੍ਰੇਲੀਆ ਦਾ ਲਵਾਇਆ ਸੀਗਾ।
ਸਾਰੇ ਆਸਟ੍ਰੇਲੀਆ ਵਾਲੇ ਸੀਗੇ ਆਸਟ੍ਰੇਲੀਅਨ ਹੋਣ?
ਬਾਈ ਜੀ, ਇੱਕ ਮੇਨ ਚੀਜ਼ ਇਹ ਕਿ ਸਾਰੇ ਜਿੰਨੇ ਵੀ ਅਸੀਂ ਇੱਥੇ ਵੀਰ ਭਰਾ ਖਲੋਤੇ, ਸਾਰਿਆਂ ਦਾ ਕਾਲਜ ਸੇਮ, Offer letter same, just edit ਕਰੀ ਗਏ ਡੇਟ ਤੇ ਸੀਓ ਵੀ ਸੇਮ, ਡੇਟ ਐਡਿਟ ਕਰਤੀ, ਨੇਮ ਐਡਿਟ ਕਰਤਾ, ਉਹ ਚੇਂਜ ਕਰਤਾ।
ਜਾਲੀ ਆਫਰ ਲੈਟਰ ਜਿਹਨੂੰ
ਆਫਰ ਲੈਟਰ ਜਾਲੀ, ਸੀਓਈ ਤੇ ਜਾਲੀ, ਰਿਫਿਊਜ਼ਲ ਵੀ ਜਾਲੀ ਜਿਨ੍ਹਾਂ ਦੀ ਆਈ ਆ, ਉਹ ਸਭ ਕੁਝ ਇਹਨਾਂ ਨੇ ਐਡਿਟ ਕੀਤਾ ਆ। ਹੁਣ ਮੈਨੂੰ ਕਹਿੰਦੇ ਕਿ ਤਿੰਨ ਲੱਖ ਤੁਹਾਡਾ ਲੱਗਾ ਆ, ਕਿ ਅਸੀਂ ਤੁਹਾਡਾ ਗੈਪ ਕਲੀਅਰ ਕਰਾਇਆ ਤੇ ਤੁਹਾਡੇ ਫੰਡ ਵਗੈਰਾ ਸ਼ੋਅ ਕੀਤੇ ਆ, ਤੇ ਜਦ ਕਿ ਉਹ ਮੈਨੂੰ ਹਜੇ ਤੱਕ ਦਿਖਾਏ ਨਹੀਂ ਕਿ ਮੇਰੇ ਫੰਡ ਕਿੱਥੇ ਅਰੇਂਜ ਕੀਤੇ ਆ, ਕਿਹੜਾ ਮੇਰਾ ਗੈਪ ਕਲੀਅਰ ਕੀਤਾ। ਕੋਈ ਮੈਨੂੰ ਡਾਕੂਮੈਂਟ ਪ੍ਰੋਵਾਈਡ ਨਹੀਂ ਕੀਤਾ ਤੇ ਅਸੀਂ ਇਹਨਾਂ ਨੂੰ ਤਿੰਨ ਲੱਖ ਕਾਹਦਾ ਕਟਾਈਏ?
ਇਹ ਕੀ ਦਿਖਾ ਰਹੇ ਹੋ?
ਆਹ ਨਾ ਸਾਡੀ ਸੀ ਓ ਹੀ ਹੈ ਸਰ। ਇਹ ਸਾਰਿਆਂ ਦੀ, ਸਾਰੇ ਬੱਚਿਆਂ ਦੀ ਚੈੱਕ ਕਰ ਲਓ, ਇਹ ਸੇਮ ਹੀ ਹੈਗੇ।
ਸੇਮ ਹੀ ਆ, ਜਸਟ ਇਹ ਆ ਕਿ ਨੇਮ।
हाँ, नेम एडिट किया हुआ है। ए, एक आ मेरा ऑफर लेटर है सर।
ਅੱਛਾ, ਆਫਰ ਲੈਟਰ।
हाँ, ये यहाँ पे देखो सर, ये गुरमेल सिंह एजेंट ना नेम आ रहा है। नेम अ, हमें पैसे लिए खुशपाल ने सर। ये
ਖੁਸ਼ਪਾਲ ਨੇ ਵੀ ਨਹੀਂ ਲਏ, ਮੱਲਿਕਾ ਨੇ ਲਏ, ਮੱਲਿਕਾ ਨੇ ਪੈਸੇ ਲਏ।
पैसे लिए हैं, नाम यहाँ पे एजेंट का दिखा रहा है।
ਤਾਂ ਬਜ਼ੁਰਗ ਵੀ ਇੱਥੇ ਖੜੇ ਆ, ਇਹ ਵੀ ਸ਼ਾਇਦ ਇਹਨਾਂ ਦੇ ਵਿੱਚੋਂ ਕਿਸੇ ਅ, ਵੀਰ ਨਾਲ ਆਏ ਹੋਣਗੇ। ਬਾਪੂ ਜੀ, ਨੌਜਵਾਨ ਤਾਂ ਪੜ੍ਹਾਈ ਕਰਨ ਦੇ ਲਈ, ਕੰਮ ਕਰਨ ਦੇ ਲਈ ਵਿਦੇਸ਼ ਜਾਣਾ ਚਾਹੁੰਦੇ ਸੀ, ਪਰ ਲੱਖਾਂ ਰੁਪਏ ਦੀ ਠੱਗੀ ਜਿਹੜੀ ਆ ਅਲੱਗ-ਅਲੱਗ ਥਾਵਾਂ ਤੋਂ ਜਿਹੜੇ ਨੌਜਵਾਨ ਸੀ ਜਾਣਾ ਚਾਹੁੰਦੇ, ਉਹਨਾਂ ਵੱਜੀ।
ਇਹ ਤੇ ਹੁਣ ਵੇਖੋ ਜੀ, ਸਾਡੇ ਪ੍ਰਸ਼ਾਸਨ ਨੂੰ ਚਾਹੀਦਾ, ਜਿਹੜਾ ਬੱਚਿਆਂ ਨਾਲ ਐਡਾ ਵੱਡਾ ਧੋਖਾ ਹੋਇਆ, ਫਰਾਡ ਹੋਇਆ, ਕੋਈ ਜ਼ਮੀਨ ਵੇਚ ਕੇ ਪੈਸੇ ਦੇਣ ਡਿਆ, ਕੋਈ ਵਿਆਜੀ ਚੁੱਕ ਕੇ ਦੇਣ ਡਿਆ ਵਾ, ਤੇ ਤੇ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਦਾ ਜਿਹੜਾ ਵਾ ਜੋ ਵੀ ਮਸਲਾ ਜਲਦੀ ਜਲਦੀ ਹੱਲ ਕੀਤਾ ਜਾਵੇ। ਜਿਸ ਤਰ੍ਹਾਂ ਉਹ ਬੱਚਾ ਕਹਿਣ ਡਿਆ ਵੀ ਮੈਨੂੰ ਦਸ ਪੰਦਰਾਂ ਦਿਨ ਹੋ ਗਿਆ ਕੰਪਲੇਂਟ ਕਰਵਾਈ, ਅਜੇ ਤੱਕ ਸੁਣਵਾਈ ਕੋਈ ਨਹੀਂ ਹੋਈ, ਤੇ ਫਿਰ ਇਹ ਕਿੱਦਾਂ ਕੰਮ ਬਣੂਗਾ, ਕਿੱਦਾਂ ਕੰਮ ਚੱਲੂਗਾ? ਅਸੀਂ ਤੇ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਲਦੀ ਜਲਦੀ ਇਹਨਾਂ ਦਾ ਜੋ ਵੀ ਇਹਨਾਂ ਦਾ ਬਣਦਾ ਇਹਨਾਂ ਨੂੰ ਦਿੱਤਾ ਜਾਵੇ, ਇਹ ਆਪਣਾ ਭਵਿੱਖ ਅੱਗੇ ਸੁਧਾਰ ਸਕਣ, ਕਿਤੇ ਜਾ ਸਕਣ।
ਤਾਂ ਨੌਜਵਾਨਾਂ ਦੇ ਨਾਲ ਠੱਗੀਆਂ ਵੱਜ ਰਹੀਆਂ ਨੇ ਵਿਦੇਸ਼ ਭੇਜਣ ਦੇ ਨਾਂ ਤੋਂ। ਜਾਲੀ ਨੌਜਵਾਨ ਕਹਿੰਦੇ ਨੇ ਕਿ ਸਾਨੂੰ ਆਫਰ ਲੈਟਰ ਦਿੱਤਾ ਗਿਆ ਜਾਲੀ, ਸਾਨੂੰ ਡਾਕੂਮੈਂਟ ਜਾਲੀ, ਜਿਹੜੀਆਂ ਨੇ ਰਿਫਿਊਜ਼ਲਾਂ ਲਗਾਈਆਂ ਗਈਆਂ, ਤੇ ਹਜੇ ਤੱਕ ਜੋ ਉਹਨਾਂ ਦੇ ਵੱਲੋਂ ਚੈੱਕ ਤੱਕ ਜਿਹੜੇ ਉਹ ਦੇ ਦਿੱਤੇ ਜਾਂਦੇ ਨੇ, ਪਰ ਵਿੱਚੋਂ ਨਿਕਲਦੇ ਨੇ ਪੰਜਾਹ ਰੁਪਏ। ਪੰਜਾਹ ਰੁਪਏ ਜਿਹੜਾ ਦੋ ਲੱਖ ਢਾਈ ਲੱਖ ਰੁਪਏ ਦਾ ਚੈੱਕ ਲਾਉਂਦੇ ਨੇ, ਪੰਜਾਹ ਰੁਪਏ ਵਿੱਚੋਂ ਨਿਕਲਦੇ ਆ। ਤਾਂ ਫਰਾਡ ਜਿਹੜਾ ਠੱਗੀਆਂ ਵੱਜੀਆਂ ਨੇ, ਨੌਜਵਾਨ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰ ਰਹੇ ਨੇ। ਕਿੱਥੇ ਇਹਨਾਂ ਨੌਜਵਾਨਾਂ ਨੇ ਵਿਦੇਸ਼ ਜਾਣਾ ਸੀ, ਆਪਣਾ ਭਵਿੱਖ ਜਿਹੜਾ ਉਸ ਨੂੰ ਅ, ਉਜਵਲ ਕਰਨ ਦੇ ਲਈ ਜਿਹੜਾ ਵਿਦੇਸ਼ ਵੱਲ ਜਾਣਾ ਸੀ, ਪਰ ਇਹਨਾਂ ਦੇ ਨਾਲ ਲੱਖਾਂ ਰੁਪਏ ਦੀਆਂ ਠੱਗੀਆਂ ਵੱਜੀਆਂ ਨੇ। ਤਾਂ ਚੰਡੀਗੜ੍ਹ ਦੇ ਵਿੱਚ ਸਤਾਰਾਂ ਸੈਕਟਰ ਦੇ ਵਿੱਚ ਇਮੀਗ੍ਰੇਸ਼ਨ ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ, ਵਰਲਡ ਵੀਜ਼ਾ ਇਮੀਗ੍ਰੇ ਐਡਵਾਈਜ਼ਰ ਜਿਹੜਾ ਇਮੀਗ੍ਰੇਸ਼ਨ ਆ, ਤੇ ਇਹਨਾਂ ਦਾ ਕਹਿਣਾ ਕਿ ਉਸ ਨੂੰ ਹੁਣ ਤਾਲਾ ਲੱਗਿਆ ਹੋਇਆ। ਵੀਹ ਤੋਂ ਪੱਚੀ ਨੌਜਵਾਨ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰ ਰਹੇ ਨੇ, ਥਾਣਿਆਂ ਦੇ ਵਿੱਚ ਕੰਪਲੇਨਾਂ ਦੇ ਰਹੇ ਨੇ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਤਾਂ ਅਸੀਂ ਵੀ ਜਿਹੜਾ ਹੈ ਚੰਡੀਗੜ੍ਹ ਦੇ ਪ੍ਰਸ਼ਾਸਨ ਨੂੰ, ਰਾਜਪਾਲ ਹੋਣਾ ਨੂੰ ਜਿਹੜਾ ਬੇਨਤੀ ਕਰਾਂਗੇ, ਅਜਿਹੇ ਜਿਹੜੇ ਥਾਂ ਥਾਂ ਦੇ ਉੱਤੇ ਦੁਕਾਨਾਂ ਖੋਲ੍ਹੀਆਂ ਗਈਆਂ ਨੇ, ਇਹਨਾਂ ਨੂੰ ਨਕੇਲ ਜਿਹੜੀ ਆ ਉਹ ਪਾਈ ਜਾਵੇ। ਤੇ ਨੌਜਵਾਨਾਂ ਦੇ ਨਾਲ ਵੱਡੀਆਂ ਠੱਗੀਆਂ ਵੱਜ ਰਹੀਆਂ ਨੇ, ਨੌਜਵਾਨ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ। ਤਾਂ ਲਗਾਤਾਰ ਅਜਿਹੇ ਮਾਮਲੇ ਪੰਜਾਬ ਦੇ ਨੌਜਵਾਨਾਂ ਦੇ ਨਾਲ, ਹਰਿਆਣਾ ਦੇ ਨੌਜਵਾਨਾਂ ਦੇ ਨਾਲ ਚੰਡੀਗੜ੍ਹ ਦੇ ਵਿੱਚ ਜਿਹੜਾ ਵੱਜਦੇ ਦਿਖਾਈ ਦੇ ਰਹੇ ਨੇ। ਕੈਮਰਾਮੈਨ ਗੁਰਦੇਵ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, the unmute.